ਨਾਮ ਦਾ ਕੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਰੀਮੈਟ ਅ ਅਨਿਲ ਕੁਮਾਰ ਮੈਂ ਕਾਰਜਕਾਰੀ ਪ੍ਰਧਾਨ ਗਊ ਸੇਵਾ ਸੰਪਤੀ ਆਊਟਸਾਈਡ ਲੋਗੜ ਅਮਰitsar ਤੇ ਕੀ ਮੈਟਰ ਜਿਹੜੀ ਆਈ ਪ੍ਰੈਸ ਕਾਨਫਰੰਸ ਅੱਜ ਦੀ ਪ੍ਰੈਸ ਕਾਨਫਰੰਸ ਦੀ ਇਹ ਹੈ ਵੀ ਸਾਡੀ ਜਿਹੜੀ ਗਊਸ਼ਾਲਾ ਆ 2001 ਤੋਂ ਰਜਿਸਟਰਡ ਸੀ ਤੇ ਬੜੀ ਵਧੀਆ ਤਰੀਕੇ ਨਾਲ ਚੱਲ ਰਹੀ ਸੀ ਤੇ ਦੀਪਕ ਠਕਰਾਲ ਜਿਹੜਾ ਕਿ ਜਿਹਨੂੰ ਹੁਣ ਅਸੀਂ ਫਿਰ ਪ੍ਰਧਾਨ ਬਣਾਇਆ ਸੀ ਇਹਦੀਆਂ ਕੋਈ ਗਊਸ਼ਾਲਾ ਦੇ ਵਿੱਚ ਗਤੀਵਧੀਆਂ ਸਹੀ ਨਹੀਂ ਸੀਗੀਆਂ ਜਿਸ ਨੂੰ ਕੀ ਕਮੇਟੀ ਨੇ ਕੋਈ ਪੈਸਿਆਂ ਦੇ ਹਿਸਾਬ ਬਾਰੇ ਇਹਦੇ ਨਾਲ ਗੱਲ ਕੀਤੀ ਪਰ ਇਹਨੇ ਕੋਈ ਜਵਾਬ ਨਹੀਂ ਦਿੱਤਾ ਫਿਰ ਸਾਡੇ ਸੈਕਟਰੀ ਸਾਹਿਬ ਨੇ ਉਹਨੂੰ ਲਿਖਤੀ ਇੱਕ ਪਰਵਾਨਾ ਕੱਢਿਆ ਉਹਦਾ ਵੀ ਕੋਈ ਇਹਨੇ ਜਵਾਬ ਨਹੀਂ ਦਿੱਤਾ ਫਿਰ ਸਾਡੀ ਜਿਹੜੀ ਸੰਤੀ ਨੇ ਸਰਬਸੰਮਤੀ ਦੇ ਨਾਲ ਉਹਨੂੰ ਕਮੇਟੀ ਚੋਂ ਬਰਖਾਸਤ ਕਰ ਦਿੱਤਾ ਤੇ ਉਸ ਤੋਂ ਬਾਅਦ ਮੈਨੂੰ ਪ੍ਰਧਾਨ ਨਿਯੁਕਤ ਕੀਤਾ ਕਾਰਜ ਕਰ। ਇਹਨੇ ਫਿਰ ਕੀ ਕੀਤਾ ਇਹਨੇ ਗੈਰਕਾਨੂੰਨੀ ਢੰਗ ਦੇ ਨਾਲ ਰਾਹੁਲ ਮਟੂ ਇੱਕ ਬੈਡ ਐਲੀਮੈਂਟ لڑکا ਉਹਦੇ ਨਾਲ ਰਲ ਕੇ ਇਹਨੇ ਇੱਕ ਗੈਰਕਾਨੂੰਨੀ ਟਰਸਟ ਬਣਾ ਕੇ ਤੇ ਗਊਸ਼ਾਲਾ ਤੇ ਹੱਕ ਜਤਾ ਰਿਆ ਜਿਹੜੇ ਕਿ ਇਹਨਾਂ ਨੇ ਬੋਰਡ ਵੀ ਲਾਏ ਨੇ ਤੇ ਇਹਨਾਂ ਨੇ ਜਿਹੜੀ ਉਹ ਪਰਚੀ ਕੱਟਦੇ ਨੇ ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਕਮੇਟੀ ਦਾ ਨਾਮ ਦਰਜ ਕਰਨਾ ਤੇ ਉਹ ਪੈਸਿਆਂ ਦਾ ਜਿਹੜਾ ਆ ਉਹ ਇਹ ਖੁਰਦ-ਬੁਰਦ ਕਰ ਰਹੇ ਨੇ ਕੋਈ ਇਹਦਾ ਕਿਸੇ ਨੂੰ ਹਿਸਾਬ ਨਹੀਂ ਦੇ ਰਹੇ ਜਦ ਕਿ ਸਾਡੀ ਕਮੇਟੀ 2001 ਤੋਂ ਰਜਿਸਟਰਡ ਆ ਅਸੀਂ ਇਸ ਸੰਬੰਧੀ ਇਹ ਕਿਨੇ ਇਹ ਵੀ ਸੱਚ ਕੀਤਾ ਇਹਨਾਂ ਨੇ ਇੱਕ ਗਊਸ਼ਾਲਾ ਦੇ ਵਿੱਚ ਸੱਜੇ ਪਾਸੇ ਉੱਥੇ RAM ਜੀ ਦੀਆਂ ਜਿਹੜੀਆਂ ਨੇ ਉਹ ਤਸਵੀਰਾਂ ਲੱਗੀਆਂ ਸੀ ਜਿੱਥੇ ਧੂਬਤੀ ਹੁੰਦੀ ਸੀ ਤੇ ਲੋਕ ਆਪਣੀ ਸ਼ਰਧਾ ਦੇ ਮੁਤਾਬਕ ਉਥੇ ਮੱਥਾ ਟੇਕਦੇ ਸੀ ਉਥੇ ਇਹਨੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਤੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਤੇ ਜਿਹੜੀ ਪ੍ਰਕਰਮਾ ਆ ਲੋਕੀ ਗਊ ਸ਼ਾਲਾ ਵਿੱਚ ਆ ਕੇ ਪ੍ਰਕਰਮਾ ਕਰਦੇ ਨੇ ਉਹ ਦੋਨਾਂ ਤਰਫਾਂ ਤੋਂ ਉਹਨੂੰ gheṭ ਲਗਾਤਾ ਉਹ ਬਿਲਕੁਲ ਤੁਸੀਂ ਜਾ ਕੇ ਵੇਖ ਸਕਦੇ ਹੋ ਉਥੇ ਟਾਇਲਾਂ ਲੱਗੀਆਂ ਨੇ ਉਹ ਤੁਹਾਨੂੰ ਆਪੇ ਪਤਾ ਲੱਗ ਜਾਣਾ ਹੈ ਉਹਦੀ ਗੱਲ ਸਰ ਏ ਬਸ 15 20 ਦਿਨ ਤੋਂ ਜੀ ਸਰ ਤੁਸੀਂ ਵਾਜ ਕਿਉਂ ਨਹੀਂ ਕੀਤੀ 15 ਦਿਨ ਤੋਂ ਕਿਹਾ ਤੁਸੀਂ ਅਸੀਂ ਕੋਈ ਕੰਪਲੇਂਟ ਕੀਤੀ ਇਹ ਜਦੋਂ ਅਸੀਂ ਜਾ ਕੇ ਚੰਗੀ ਤਰ੍ਹਾਂ ਉਹਨੂੰ ਵੇਖਿਆ ਤੇ ਫਿਰ ਸਾਨੂੰ ਪਤਾ ਲੱਗਾ ਜੀ ਇਹਨਾਂ ਨੇ ਤੇ ਪਿਰਾਂ ਦੀ ਜਗ੍ਹਾ ਬਣਾਤੀ ਇਹ ਕਾਬਜ਼ ਕੌਣ ਹੈ ਜੀ ਕਾਬਜ਼ ਕੌਣ ਹੈ ਐਸ ਮੇਰੇ ਜੋ ਦੀਪਕ ਟਕਰਾਲ ਤੇ ਉਹਦੇ ਨਾਲ ਰਾਹੁਲ ਮਟੂ ਜੋ ਵੀ ਕਰ ਰਹੇ ਨੇ ਟੋਟਲ ਕਿੰਨੇ ਮੈਂਬਰ ਨੇ ਕਮੇਟੀ ਚ ਟੋਟਲ ਜਿਹੜੇ ਮੈਂ ਉੱਥੇ ਬੋਰਡ ਲੱਗਾ ਉੱਥੇ ਪੜਿਆ ਉੱਥੇ 10 ਨੇ ਜੀ 10 ਮੈਂਬਰ ਸਾਰੇ ਟੋਟਲ ਜਿਹੜੇ ਹੈ ਸਰ ਸੰਮਤੀ ਕਿਹਦੇ ਵੱਲ ਜੀ ਜਿਹੜੀ ਸਾਡੀ ਕਮੇਟੀ ਹੈ ਜੀ ਉਹ 22 ਮੈਂਬਰੀ ਕਮੇਟੀ ਸੀ ਜਿਹਦੇ ਵਿੱਚੋਂ ਦੀਪਕ ਠਕਰਾਲ ਉਹਨਾਂ ਦੇ ਨਾਲ ਜਾ ਰਲਿਆ ਇੱਕੀ ਕਮੇਟੀ ਜਿਹੜੀ 21 ਮੈਂਬਰੀ ਕਮੇਟੀ ਜਿਹੜੀ ਸਾਡੇ ਨਾਲ ਆ ਸਾਡੀ ਕਮੇਟੀ ਜਿਹੜੀ ਰਜਿਸਟਰਡ ਆ ਬਕਾਇਦਾ ਉਹਦਾ ਆਡਿਟ ਹੁੰਦਾ ਆ ਬਕਾਇਦਾ ਉਹਨਾਂ ਦੇ ਜਿਹੜੇ ਈਪੀਐਫ ਕੱਟਿਆ ਜਾਂਦਾ ਮਜ਼ਦੂਰਾਂ ਦਾ ਹਾਂਜੀ ਬਕਾਇਦਾ ਕੰਮਜੂਰ ਵੀ ਜਿਹੜੇ ਨੇ ਉੱਥੇ ਉਹ ਵੀ ਹਹਾਕਾਰ ਕਰ ਰਹੇ ਨੇ ਉਹਾਂ ਦੇ ਵੀ ਦੇਖੋ ਸਾਨੂੰ ਇੱਥੇ ਦਬਕੇ ਮਾਰਦਾ ਤਕਵੇ ਨਾਲ ਬਾਹਰ ਕੱਢਿਆ ਗਿਆ ਕੋਈ ਹੈ ਦੇਖੋ ਜੀ ਮੈਂ ਹੋਣਾ ਆ ਵਾ ਉੱਥੇ ਅਸੀਂ ਫਿਰ ਇਹ ਕਮੇਟੀ ਜਿਹੜੀ ਡਰਦੀ ਨਹੀਂ ਗਈ ਜਦੋਂ ਦਾ ਉਹਨਾਂ ਦਾ ਦਖਲੰਦਾਜੀ ਹੈ ਪਹਿਲਾਂ ਜਾਂਦੇ ਸੀ ਉੱਥੇ ਹਸਾਬ-ਕੂਬ ਕਰਦੇ ਸੀ ਪਰ ਹੁਣ ਤੇ ਉਹਨਾਂ ਨੇ ਬਿਲਕੁਲ ਹੀ ਆਪਣੀ ਜਿਹੜੀ ਫੇਕ ਜਿਹੜੀ ਇਹ ਆਪਣਾ ਬਣਾ ਕੇ ਸੰਤੀ ਤੇ ਉੱਥੇ ਉਹਨਾਂ ਨੇ ਆਪਣਾ ਸਾਰਾ ਝਾਲ ਵਿਛਾਇਆ ਤੇ ਸ਼ਰੀਫ ਆਦਮੀ ਨੇ ਸਾਰੇ ਜਿਹੜੇ ਕਮੇਟੀ ਦੇ ਮੈਂਬਰ ਨੇ ਦੁਕਾਨਦਾਰ ਨੇ ਆਪਣੇ ਬਿਜ਼ਨਸ ਕਰਦੇ ਨੇ ਉਹ ਸਰਵਿਸ ਕਰਦਾ ਹੈ ਕਾਨੂੰਨ ਦੀ ਮਦਦ ਲਈ ਅਸੀਂ ਇਸ ਸਬੰਧ ਦੇ ਵਿੱਚ ਜਿਹੜੀ ਇਹ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਤੇ ਅਸੀਂ ਉਹਨਾਂ ਨੂੰ ਦਰਖਾਸਤ ਦਿੱਤੀ ਹੈ ਕਿੰਨੇ ਸਮਾਂ ਹੋ ਗਿਆ ਦਰਖਾਸਤ ਇਹ ਦਰਖਾਸਤ ਅਸੀਂ ਦਿੱਤੀ ਹੈ ਜੀ 19 8 ਨੂੰ ਤੇ ਜਿਸ ਸਬੰਧੀ ਅਸੀਂ ਵਿਸ਼ਾਲਜੀਤ ਐਸਪੀ ਸਾਹਿਬ ਨੇ ਉਹਨਾਂ ਨੂੰ ਮਿਲੇ ਆ ਫਿਰ ਉਸ ਤੋਂ ਬਾਅਦ ਜਿਹੜਾ ਆ ਜਸਪਾਲ ਸਿੰਘ ਸਾਹ ਜਸਪਾਲ ਸਿੰਘ ਜਿਹੜੇ ਨੇ ਸੈਂਟਰਲ ਦੀ ACP ਫਿਰ ਉਹਨਾਂ ਕੋਲ ਦਰਖਾਸਤ ਹੈ ਉਹਨਾਂ ਨੂੰ ਵੀ ਅਸੀਂ ਅੱਜ ਆਪਣਾ ਫੋਨ ਤੇ ਕੀਤਾ ਸੀ ਉਹ ਥੋੜਾ ਬਿਜ਼ੀ ਸੀ ਕਹਿੰਦੇ ਕੋਈ ਨਹੀਂ ਮੈਂ ਤੁਹਾਨੂੰ ਬੁਲਾਉਂਦਾ ਵਾਂ ਬਲਾ ਕੇ ਤੁਹਾਡਾ ਮਸਲਾ ਹੱਲ ਕਰਦਾ ਜੇ ਮੈਂ ਤੁਹਾਡੀ ਸੁਣਵਾਈ ਨਹੀਂ ਹੋਈ ਜੀ ਤੁਸੀਂ ਪੱਤਰਕਾਰ ਵਰਤਾਂ ਕੀਤੀ ਹੈ ਦੇਖੋ ਜੀ ਇਹ ਤਾਂ ਦੱਸਣਾ ਚਾਹੀਦਾ ਨਾ ਵੀ ਜਦੋਂ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ ਤੇ ਲੋਕਾਂ ਤੱਕ ਵੀ ਆਵਾਜ਼ ਪਹੁੰਚੇ ਨਾ ਵੀ ਗਊਸ਼ਾਲਾ 'ਚ ਕੀ ਹੋ ਰਿਹਾ ਕੋਈ ਅਲਟੀਮੇਟਮ ਦੇਣ ਜਾ ਰਹੇ ਪ੍ਰਸ਼ਾਸਨ ਸਾਡੀ ਨਹੀਂ ਸੁਣਵਾਈ ਹੁੰਦੀ ਅਗਲਾ ਨੈਕਸਟ ਸਟੈਪ ਕੀ ਹੈ ਜੇ ਸਾਡੀ ਨਹੀਂ ਸੁਣਵਾਈ ਹੁੰਦੀ ਅਸੀਂ ਫਿਰ ਧਾਰਮਿਕ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਅਸੀਂ ਫਿਰ ਅਗਲੀ ਜਿਹੜੀ ਰਣਨੀਤੀ ਹੈ ਜੋ ਵੀ ਹੈਗਾ ਅਸੀਂ ਧਰਨਾ ਲਾਵਾਂਗੇ ਫਿਰ ਅਸੀਂ ਗਊਸ਼ਾਲਾ ਦੇ ਅੱਗੇ ਜਾ ਕੇ ਉਹਦਾ ਟ੍ਰਸਟ ਆਪਣਾ ਕਰਾਂਗੇ ਸਟ੍ਰਾਈਕ ਕਰਾਂ ਤੇ ਆਪਣੀ ਹੋਰ ਜਿਹੜੀ ਹੈ ਸਰਕਾਰ ਦੇ ਅੱਗੇ ਜਿਹੜੀ ਹੈ ਉਹ ਆਪਣੀ ਆਵਾਜ਼ ਪਚਾਵਾਂਗੇ ਅਸੀਂ ਇਹ ਇਹਦਾ ਇੱਕ ਹਫ਼ਤੇ ਦਾ ਅਲਟੀਮੇਟਮ ਦਿੰਨੇ ਆ ਜੇ ਸਾਡਾ ਇੱਕ ਹਫ਼ਤੇ ਦੇ ਵਿੱਚ ਨਾ ਕੋਈ ਹੱਲ ਹੋਇਆ ਤੇ ਉਹ ਅਸੀਂ ਗਊਸ਼ਾਲਾ ਦੇ ਅੱਗੇ ਜਾ ਕੇ ਤੁਹਾਡੀ ਸੇਵਾ ਲੈ ਕੇ ਸਾਰਾ ਅਸੀਂ ਉਹ ਗਰੰਗ ਜੀ ਪ੍ਰਚਾਰ ਕਰਾਂਗੇ ਇਸ ਕੱਲ ਦਾ ਵੀ ਸਾਡੀ ਇਹ ਜਿਹੜੀ ਗਊਸ਼ਾਲਾ ਨੂੰ ਬਹਾਲ ਕੀਤਾ ਜਾਵੇ ਗੈਰ ਕਾਨੂੰਨੀ ਢੰਗ ਨਾਲ ਉਹਨਾਂ ਨੇ ਕਬਜ਼ਾ ਕਰ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਨੇ ਕਬਜ਼ਾ ਕੀਤਾ ਜੀ ਗੈਰ ਕਾਨੂੰਨੀ ਢੰਗ ਦੇ ਨਾਲ ਪ੍ਰਸ਼ਾਸਨ ਨੂੰ ਮੰਗ ਕੀ ਕਰਦੇ ਪ੍ਰਸ਼ਾਸਨ ਨੂੰ ਮੰਗ ਇਹੋ ਕਰਦੇ ਆ ਵੀ ਇਹਨਾਂ ਨੂੰ ਉੱਥੋਂ ਕੱਢਿਆ ਜਾਵੇ ਤੇ ਜਿਹੜੀ ਸਾਡੀ ਸੰਤੀ ਹੈ ਉਹਨੂੰ ਉੱਥੇ ਜਾ ਕੇ ਕਾਬਜ ਕਰਾਇਆ ਜਾਵੇ ਤੇ ਸਾਡੀ ਉਹ ਜ਼ਿੰਮੇਵਾਰੀ ਲੈਣ ਵੀ ਤੁਹਾਡੇ ਵਿੱਚ ਕੋਈ ਦਖਲ ਅੰਦਾਜ਼ੀ ਨਹੀਂ ਕਰਨੀ ਜੀ ਉਹਨੇ ਕੋ ਗਲਤ ਕੋ ਗਲਤੀ ਕੀਤਾ ਉਹਨਾਂ ਦੇ ਤਰ੍ਹਾਂ ਤੁਹਾਡੇ ਕੋਲ ਤੁਸੀਂ ਕਹਿੰਦੇ ਉਹਨਾਂ ਦੇ ਕੋ ਹੋਏਗਾ ਉਹ ਸਾਰਾ ਰਿਕਾਰਡ ਹੈ ਸਾਰਾ ਸਾਡੇ ਕੋਲ ਹੈ ਜੀ ਸਾਡੀ ਹਾਂਜੀ ਪੂਰਾ ਰਿਕਾਰਡ ਹੈ ਜਿਹੜਾ ਤੁਸੀਂ ਕਮਿਸ਼ਨ ਸਾਹਮਣੇ ਜਾ ਕੇ ਦਿੱਤਾ ਕਿ ਆਹ ਦੇਖੋ ਇਹ ਸਾਡੀ ਬੋਡੀ ਉਹਨਾਂ ਦੇ ਵੀ ਕਹਿੰਦੇ ਇਹ ਜਿਹੜਾ ਜਿਹੜਾ ਇਹ ਤਾਂ ਦਾ ਮਾਮਲਾ ਨਾ ਮਸਵਾ ਉਹ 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 ਜੋ ਨਾ ਕਿਉਂਕਿ ਅਸੀਂ ਤੁਹਾਡੇ ਨਾਲ ਵੀ ਗੱਲ ਕਰੀ ਉਹਨਾਂ ਨਾਲ ਫੋਨ ਤੇ ਗੱਲ ਕਰਨੀ ਪਣੀ ਕਿ ਜਿਹੜਾ ਵੀ ਉੱਥੇ ਕਾ ਵਜਾ ਮੈਨੂੰ ਇਹ ਚੀਜ਼ ਤੁਹਾਡੇ ਕੋਲ ਡਾਕੂਮੈਂਟ ਪੂਰੇ ਆ ਉਹਨਾਂ ਕੋਲ ਡਾਕੂਮੈਂਟ ਨਹੀਂ ਹੈ ਕੋਈ ਦੇਖੋ ਜੀ ਸਾਡੇ ਕੋਲ ਸਾਡੇ ਕੋਲ ਡਾਕੂਮੈਂਟਸ ਪੂਰੇ ਨੇ ਉਹਨਾਂ ਨੇ ਸਾਡੇ ਹਾਂ ਜੀ ਜਿਹੜੀ ਜਿਹੜੀ ਸਾਡੇ ਹਾਂ ਜੀ ਜਿਹੜੇ ਵੀ ਸੰਤੋਸ਼ ਦੇ ਦੇਖੋ ਜੀ ਜਿਹੜੀ ਸਾਡੀ 2001 ਤੋਂ ਰਜਿਸਟਰੀ ਬੋਰਡ ਸਾਡੀ ਜਿਹੜੀ ਇਹ ਬੋਡੀ ਰਜਿਸਟਰਡ ਆ ਦੇਖੋ ਜਦੋਂ ਸਾਡੀ ਬੋਡੀ ਆਲਰੇਡੀ ਕੰਮ ਕਰ ਰਹੀ ਹੈ ਉਹ ਬੋੜੀ ਕਿਸਰਾ ਬਣਾ ਸਕਦੇ ਮੈਨੂੰ ਸੱਚ ਹੋਣਾ ਸਰਬਦਰਦੀ ਹੁੰਦੀ ਹੈ ਕਿ ਆਪਣਾ ਜੇ ਕੋਈ VOTING ਹੁੰਦੀ ਹੈ ਦੇਖੋ ਜੀ ਇਹ ਸਰਬਸੰਮਤੀ ਦੇ ਨਾਲ ਇਹਨੂੰ ਦੀਪਕ ਨੂੰ ਬਣਾਇਆ ਸੀ ਅਸੀਂ ਪਰ ਇਹਦੀਆਂ ਹਰਕਤਾਂ ਜੰਗੀਆਂ ਨਾਲ ਹੋਣ ਕਰਕੇ ਹੁਣ ਮੈਂ ਮੈਂਬਰਸਾਂ ਪਹਿਲਾਂ ਵਾਈਸ ਪ੍ਰਧਾਨ ਸਾਹਿਬ ਨੇ ਮੈਨੂੰ ਲਿਆ ਰੀਸੈਂਟਲੀ ਤੇ ਹੁਣ ਮੈਨੂੰ ਕਾਰਜਕਾਰੀ ਪ੍ਰਧਾਨ ਮੇਰਾ ਖਿਆਲ ਹੈ ਕਿ ਪਿਛਲੇ 10-15 ਸਾਲਾਂ ਤੋਂ ਮੈਂ ਇਹ ਦੇਖ ਰਿਹਾ ਮੈਂ ਕਿ ਅਨੰਦਾ ਜੀ ਵੀ ਇੱਥੇ ਹੀ ਆ ਜੀ ਵਾਰ ਇਹ ਮਾਮਲਾ ਚਲੋ ਹੈਗਾ ਅੱਗੇ ਵੀ ਜਾਂਦਾ ਲੇਕਿਨ ਉੱਥੇ ਹੀ ਝਗੜਾ ਲੜ ਲੜ ਕੇ ਉੱਥੇ ਬੈਬੂ ਜਾਂਦੇ ਆ ਪਰ ਅੱਜ ਤੁਸੀਂ ਸਾਹਮਣੇ ਆਇਓ ਮੀਡੀਆ ਦੇ ਨੰਦਾਜੀ ਵੀ ਪਲਾਉ ਉੱਥੇ ਹੀ ਜਦੋਂ ਮੈਂ ਹਜੇ ਸਰਕਾਰ ਚ ਵੀ ਇਹਨਾਂ ਨੂੰ ਪਾਇਆ ਜਿੱਤੇ ਬੰਦੇ ਸੋ ਮੇਰੇ ਉਸ ਸਮੇਂ ਹੋਰ ਦਾ ਕੰਮ ਚਲ ਰਹੇ ਆਂ ਕਿ ਪੂਰੇ ਮਹੀਨੇ ਅਲੱਗ ਨਾਲ ਗੱਲ ਕਰਦੇ ਪੂਰੇ ਬਿਲਕੁਲ ਕੋਈ ਧਮਕੀਆਂ ਵਗੈਰਾ ਮਿਲ ਰਹੀ ਆ ਉੱਥੇ ਬੰਦਿਆਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਕੌਣ ਹੈ ਬੰਦੇ ਉਹਦੇ ਬਾਰੇ ਜਾਣਕਾਰੀ ਦਿਓ ਤੁਸੀਂ ਦੇਖੋ ਜੀ ਦੀਪਕ ਠੁਕਰਾਲ ਨੇ ਰਾਹੁਲ ਮੱਟੂ ਦੇ ਨਾਲ ਲੜ ਕੇ ਪੋਸ਼ ਦਿਨ ਪਹਿਲਾਂ ਗਊਸ਼ਾਲਾ ਦੇ ਉੱਤੇ ਆਪਣਾ ਜ਼ਬਰਨ ਕਬਜ਼ਾ ਕੀਤਾ ਤੇ ਫੇਕ ਜਿਹੜੀ ਇਹ ਉਹਨਾਂ ਨੇ ਟਰਸਟ ਬਣਾਇਆ ਤਾਨੂੰ ਬਾਹਰ ਕੱਟਿਆ ਗਿਆ ਜਾਂਦਾ ਹਾਂਜੀ ਬਾਹਰ ਕੱਟਿਆ ਗਿਆ ਜਾਂਦਾ ਬਿਲਕੁਲ ਜੀ ਜਦੋਂ ਉੱਥੇ ਕਿਸੇ ਨੂੰ ਵੜਨ ਨਹੀਂ ਦੇਣਾ ਉੱਥੇ ਬੈਠੇ ਨੇ ਉਹ ਇਹ ਤੁਹਾਨੂੰ ਪਤਾ شریف ਲੋਕ ਨੇ ਜਿਹੜੇ ਮੈਂਬਰ ਨੇ ਸਾਡੇ ਉਹਨਾਂ ਦਾ ਡਰਦੇ ਨਹੀਂ ਗਏ ਉਹ ਰਾਹੁਲ ਮਟੂ ਇੱਕ ਕ੍ਰਿਮੀਨਲ ਬੰਦਾ ਜੀ ਉੱਥੇ ਮਕਦਮੇ ਦਰਜ ਨੇ ਕਾਫੀ ਸਿਰ ਕਿੰਨੀ ਦੇਰ ਤੋਂ ਤੁਸੀਂ ਉਸ ਸਰਕਲ ਦੇ ਮੈਂਬਰ ਹੈਗੇ ਮੈਂ ਆ 6ਵੇਂ ਮਹੀਨੇ ਤੋਂ ਹੁਣ ਆਇਆ ਵਾਂ ਅੱਗੇ ਵੀ ਕਦੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਸਾਹਮਣੇ ਆਈ ਹੈ ਅ ਉਸ ਤੋਂ ਬਾਅਦ ਹੀ ਹੋਈ ਹੈ ਸ਼ੁਰੂ ਤੱਲਾਦਨ ਜਾਨ ਬੁਝਕੇ ਕਬਜ਼ਾ ਕਰਨ ਦੀ ਗੱਲ ਹੈ ਉਹ ਚੱਲ ਰਹਾ ਹੈ ਬਿਲਕੁਲ ਜੀ ਬਿਲਕੁਲ ਇਹ ਦੀਪਕ ਠਗਰਾਲ ਨੇ ਜਾਨ ਬੁਝ ਕੇ ਇਹ ਗੈਰ ਕਾਨੂੰਨੀ ਜਿਹੜੀ ਟਰਸਟ ਬਣਾ ਕੇ ਇਹ ਜ਼ਬਰਨ ਕਬਜ਼ਾ ਕੀਤਾ ਉੱਥੇ ਰਾਹੁਲ ਮੱਟੂ ਨਾਲ ਰਲ ਕੇ ਪਤਾ ਲੱਗਾ ਦੀਪਕ ਠਗਰਾਲ ਨੂੰ ਵੀ ਗੁੱਟ ਪਈ ਆ ਕੁਝ ਦਿਨ ਪਹਿਲੇ ਉਹ ਪਹਿਲਾਂ ਦੀ ਗੱਲ ਹੈ ਜੀ ਉਹ ਪਹਿਲਾਂ ਦੀ ਗੱਲ ਹੈ ਪੁਰਾਣੀ ਗੱਲ ਆ ਹਾਂ ਜੀ ਸਰ ਜਿਹੜਾ ਰਾਹੁਲ ਮੱਟੂ ਉਹ ਐਸੇ ਮੈਂਨ ਕੋਮੇਟੀ ਦਾ ਮੈਂਬਰ ਸੀ ਨਹੀਂ ਨਹੀਂ ਇਹ ਕਿਸੇ ਮੈਂਬਰ ਕੋਮੇਟੀ ਇਹ ਕਿਸੇ ਇਹ ਸਾਡੀ ਕਮੇਟੀ ਦਾ ਬਿਲਕੁਲ ਮੈਂਬਰ ਨਹੀਂ ਹੈਗਾ ਇਨਾਂ ਨੇ ਮੈਂ ਤੁਹਾਨੂੰ ਦੱਸਿਆ ਹੈ ਵੀ ਜਿਹੜਾ ਫੇਕ ਟਰਸਟ ਬਣਾ ਕੇ ਉਹਦੇ ਵਿੱਚ ਦੀਪਕ ਠਕਰਾਲ ਨੇ ਉਹਨੂੰ ਪ੍ਰਧਾਨ ਬਣਾਇਆ ਤੇ ਆਪ ਵਾਈਸ ਪ੍ਰਧਾਨ ਬਣ ਗਏ। ਕਮੇਟੀ ਦੇ ਕਿੰਨੇ ਮੈਂਬਰ ਨੇ ਔਰ ਮੈਂਬਰ ਬੰਨਾ ਹੋਇਆ ਤਾਂ ਉਹਦਾ ਪ੍ਰੋਸੈਸ ਕੀ ਹੈ? ਸਾਡੀ ਕਮੇਟੀ ਦੇ ਜਿਹੜੇ ਨੇ ਟੋਟਲ 22 ਮੈਂਬਰ ਸੀ ਜਿਦੇ ਵਿੱਚੋਂ ਇੱਕ ਦੀਪਕ ਠਕਰਾਲ ਉਧਰ ਗਿਆ ਹੈ ਬਾਕੀ 21 ਦੇ 21 ਮੈਂਬਰ ਸਾਡੇ ਨਾਲ ਸਟੈਂਡ ਨੇ। ਇਹ ਸਾਰੇ ਜਿਹੜੇ ਨੇ ਸਾਡੇ ਕਮੇਟੀ ਦੇ ਇਹ ਸਾਰੇ ਰਜਿਸਟਰਡ ਮੈਂਬਰ ਨੇ ਬਕਾਇਦਾ ਹੈ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਹੈ। ਇਹਨੂੰ ਹੁਣ ਅਸੀਂ ਰੀਸੈਂਟਲੀ 27625 ਨੂੰ ਨਵੀਂ ਕਮੇਟੀ ਰੀਨੁ ਕਰਾਈ ਕੀ ਨਾਮ ਦੀ ਕਮੇਟੀ ਦਾ ਗਾਇ ਸੇਵਾ ਸੰਪਤੀ ਆਪਣਾ ਨਾਮ ਦੱਸ ਕੇ ਜੀ ਜੋ ਤਰਤੇ આરોਪ ਲੱਗ ਰਹੇ ਨੇ ਜਿਹੜੀ ਮੌਜੂਦਾ ਕਮੇਟੀ ਹੈ ਉਹਨੇ ਆਖਿਆ ਵੀ ਰਾਹੁਲ ਮੱਟੂ ਨੇ ਇੱਥੇ ਕਬਜ਼ਾ ਕੀਤਾ ਹੋਇਆ ਉਹਨਾਂ ਨੂੰ ਬਾਹਰ ਕਰ ਦਿੱਤਾ ਹੈ ਜੇਕਰ ਉਹ ਇੱਥੇ ਆਉਂਦੇ ਨੇ ਤੇ ਉਹਨਾਂ ਨੂੰ ਧਮਕਾਇਆ ਜਾਂਦਾ ਕੀ ਕਹਿਣਾ ਤੁਹਾਡਾ ਜੈਸ ਜੀ ਆਰਾਮ ਦੀ ਆਰਾਮ ਰਾਮ ਜੀ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਨਮਸਕਾਰ ਕਰਦਾ ਜੀ ਤੇ ਮੈਂ ਇਹਨਾਂ ਨੂੰ ਭਾਜੀ ਕੌਣ ਹੁੰਨਾ ਧਮਕਾਉਣ ਆਲਾ ਜੀ ਇਹ ਆਏ ਆ ਇਹ ਅੱਜ ਦੇ ਇੱਥੇ ਮਤਲਬ ਕਿ ਇੰਨੇ ਨੇ ਪੁਰਾਣੇ ਜੀ ਆ ਆਪਾਂ ਇਹਨਾਂ ਦਾ ਸਤਿਕਾਰ ਕਰਦੇ ਆ ਆਪਾਂ ਇਹਨਾਂ ਨੂੰ ਕਦੀ ਨਹੀਂ ਅਜੇ ਤੱਕ ਧਮਕਾਇਆ ਜੇ ਇਹ ਕਹਿੰਦੇ ਕਿ ਇੱਥੇ ਕਬਜ਼ਾ ਕੀਤਾ ਆ ਆਪਾਂ ਕੋਈ ਕਬਜ਼ਾ ਨਹੀਂ ਕੀਤਾ ਇੱਥੇ ਹਨੂ ਮਤਲਬ ਕਿ ਜਿਹੜੇ ਬਾਬਾ ਭੋੜੇ ਵਾਲੇ ਜੀ ਦੇ ਜਿਨ੍ਹਾਂ ਦੇ ਬਾਬੇ ਭੋੜੇ ਵਾਲੇ ਦਾ ਜਿਹੜਾ ਸਿਲਸਿਲਾ ਚੱਲ ਰਿਹਾ ਏਕ ਇਹਨਾਂ ਦਾ ਮੇਨ ਦਰਬਾਰ ਕਨਖਲਿਆ ਇੱਕ ਮੇਨ ਦਰਬਾਰ ਬਾਬੇ ਭੋੜੇ ਵਾਲੇ ਦਾ ਦਿੱਲੀ 'ਚ ਆ ਉੱਥੋਂ ਦੇ ਸਾਧੂ ਸੰਤ ਆਏ ਆ ਸੰਤ ਸਮਾਏ ਉਹਨਾਂ ਦਾ ਮੇਨ ਜਿਹੜੇ ਹੈੱਡ ਗਏ ਆ ਆ ਬਾਬੇ ਭੋੜੇ ਵਾਲੇ ਦੇ ਸੰਤ ਸਮਾਜ ਉਹ ਆਪ ਇੱਥੇ ਆ ਕੇ ਆਨੂੰ ਇਹ ਡਿਊਟੀ ਸੌਂ ਕੇ ਗਏ ਆ ਕਿ ਤੁਸੀਂ ਇਹ ਕਮੇਟੀ ਚਲਾਨੀ ਆ ਤੁਸੀਂ ਗਾਂ ਤੋਂ ਸਾਰੀ ਗੀਦ ਦੇਖ ਰੱਖਣੀ ਆ ਕਿਉਂਕਿ ਇਹਨਾਂ ਨੇ ਸਮਝ ਲਓ ਕਿ ਜੇ ਇਹ ਕਹਿੰਦੇ ਨਾ ਆਪਾਂ 2001 ਦੇ ਆ ਇੱਥੇ ਸਮਝ ਲਓ 2001 ਦੇ ਇਹਨਾਂ ਨੇ ਇੱਥੇ ਇਨੇ ਕ ਕਪਲੇ ਕੀਤੇ ਆ ਕਿ ਜਿਹੜੇ ਸੰਜੋਗ ਨਹੀਂਗੇ ਵੱਡੇ ਪੱਦਰ ਤੇ ਇਹਨਾਂ ਨੇ ਇੱਥੇ ਕਰਪਸ਼ਨ ਕੀਤੀ ਆ ਭਾਜੀ ਇੱਥੇ ਕੱਟ ਤੋਂ ਕੱਟ ਵੀ 6600 ਡੰਗਰ ਹੈਗਾ ਇਹ ਜਿਹੜਾ ਅੱਜ ਤੁਸੀਂ ਵੇਖੋਗੇ ਕੱਟ ਤੋਂ ਕੱਟ 2500 ਡੰਗਰ ਸਾਰਾ ਰਹਿ ਗਿਆ ਕਿੰਤੀ ਸੀ ਡੰਗਰਾਂ ਦੀ ਇੱਥੇ ਉਸ ਟਾਈਮ ਤੇ ਇੱਥੇ ਗਿਣਤੀ ਹੈਗੀ ਸੀ ਆ ਉਹਦਾ ਕੋਈ ਅਰੋਪਾ ਦਾ ਕੋਈ ਤਰਕੋ ਹੈ ਤਾਂ ਮੈਂ ਕਹਾਂ ਕਿਸ ਟਾਈਮ ਤੇ ਜਦੋਂ ਆਪਣੇ ਕਈ ਮੈਂਬਰ ਹੀ ਜੀਵਨ ਜੀ ਇਹ ਸੇ ਪ੍ਰਧਾਨ ਬਣ ਚੁੱਕੇ ਆ ਜਦੋਂ ਜੀਵਨ ਉਹਦੇ ਅੰਡਰ ਚ ਹੀ ਇਹ ਉਦੋਂ ਉਦੋਂ ਤੱਕ ਉਦੋਂ ਤੱਕ ਗਿਣਤੀ ਹੀ ਇੱਥੋਂ ਦੀ ਉਦੋਂ ਘੱਟ ਘੱਟ 6.5 700 ਡੰਗਰ ਹੁੰਦਾ ਸੀ ਜਿਹੜੇ ਅੱਜ ਤੁਸੀਂ ਲਾਓਗੇ ਘੱਟ ਘੱਟ 2 250 ਡੰਗਰ ਆ ਕੱਢ ਤੋਂ ਕੱਢ ਵੀ ਇਹਨਾਂ ਨੇ 3 400 ਡੰਗਰ ਜਿਹੜਾ ਵੇਚ ਤੱਕ ਇਹ ਖਾਤੇ 'ਚ ਹੀ ਨਹੀਂ ਆ ਕੀ ਕੋਈ ਲਿਖਤ ਪੜਚੀ ਨਹੀਂਗਾ ਜੇ ਹਮ ਲੋਕੀ ਉਹ 403 400 ਡੰਗਰੇ ਕਿੰਨਾ ਉਹ ਵਿੱਚ ਜਦੋਂ ਦਾ ਰਵੀ ਨੰਦਾ ਇੱਥੇ ਚੀਫ ਪੈਟਰਨ ਬਣਿਆ ਬਲਕਿ ਚੀਫ ਪੈਟਰਨ ਇਹ ਬਣ ਨਹੀਂ ਸਕਦਾ ਕਿਉਂਕਿ ਇਹਦੀ ਜਦੀ ਪੁਸ਼ਟੀ ਜਗਾ ਨਹੀਂ ਗਈ ਕੋਈ ਹਮਲੇ ਇਹ ਸੰਤ ਸਮਾਜ ਦੀ ਜਗਾ ਇੱਥੋਂ ਦਾ ਚੀਫ ਪੈਟਰਨ ਇਹ ਬਣ ਨਹੀਂ ਸਕਦਾ ਪਰ ਮੱਟਰ ਜੀ ਦੀ ਕਮੇਟੀ ਸਾਡੀ ਰਜਿਸਟਰ ਆ ਰਜਿਸਟਰ ਹੋਣ ਕਰਕੇ ਆਪਾਂ ਕਰਦੇ ਤੁਸੀਂ ਮੈਂ ਤੁਹਾਨੂੰ ਕਹਿ ਰਿਹਾ ਕਿ ਇਹ ਜਿਹੜਾ ਜਿਹੜੇ ਬਾਬਾ ਭੋੜੀ ਵਾਲੇ ਦੇ ਜਿਹੜੇ ਮੇਨ ਬਾਬਾ ਭੋੜੇ ਵਾਲੇ ਸੰਤ ਸਮਾਜ ਦੇ ਉੱਤੇ ਕੋਈ ਨਹੀਂ ਨਹਿਣਾ ਹੈਗਾ ਕਿ ਤੁਸੀਂ ਮੰਨਦੇ ਜੀ ਜਿਨ੍ਹਾਂ ਦਾ ਸਾਰਾ ਸਿਲਸਲਾ ਇੱਥੇ ਉਨਾਂ ਵੱਲੋਂ ਕਮੇਟੀ ਕਮੇਟੀ ਰੱਦ ਵੀ ਉਹਨਾਂ ਵੱਲੋਂ ਕੀਤੀ ਗਈਗਾ ਬਾਬਿਆਂ ਵੱਲੋਂ ਹਾਂਜੀ ਬਾਬਿਆਂ ਦਾ ਮਤਲਬ ਕਿ ਬਾਬਿਆਂ ਜਦੋਂ ਆਪਦੀ ਕਮੇਟੀ ਰਜਿਸਟ੍ਰੇਸ਼ਨ ਹੋਈਆਂ ਬਾਬਿਆਂ ਦੇ ਮਤਲਬ ਕਿ ਵਿੱਚ ਸਹਿਨ ਹੋਏ ਆ ਸੰਮਨਤਾ ਦੇ ਸੰਮਨਤਾ ਦੇ ਵਿੱਚ ਸਹਿਨ ਹੋਏ ਆ ਮਤਲਬ ਕਿ ਸਾਰਾ ਵੇਰਵਾ ਸੰਮਨਤਾ ਨੇ ਵਿੱਚ ਦਿੱਤਾ ਤੇ ਤਦ ਕਰਕੇ ਰਜਿਸਟ੍ਰੇਸ਼ਨ ਹੋਈ ਇਹ ਸੰਮਨਤਾ ਨੇ ਕਰਾਈ ਆ ਸੰਮਨਤਾ ਮਤਲਬ ਕਿ ਦਿੱਲੀ ਤੋਂ ਵੀ ਆਪਣੇ ਸੂਰਦਾਸ ਜੀ ਬਾਬਾ ਹੀ ਆਏ ਹੀ ਜਿਹੜੇ ਮੇਨ ਗੱਡੀ ਤੇ ਬੈਠੇ ਆ ਇਸ ਟਾਈਮ ਮਤਲਬ ਕਿ ਉਹਨਾਂ ਨੇ ਇਹਨਾਂ ਦੇ ਮਤਲਬ ਕਿ ਤੁਹਾਨੂੰ ਦੱਸਾਂ ਇੰਨੀਆਂ ਕਿ ਬਰਾਈਆਂ ਇਹਨਾਂ ਦੀਆਂ ਜਿਹੜੀਆਂ ਆਪਾਂ ਦੱਸਣ ਯੋਗ ਹੀ ਨਹੀਂਆਂ ਸਾਡੇ ਕੋਲ ਦੇ ਸਾਰਾ ਕੁਝ ਫੋਕਿਆ ਡੀਟਾ ਸਾਡੇ ਕੋਲ ਆ ਪਰ ਤੱਕੇ ਨਾ ਤੁਸੀਂ ਕੱਟ ਕੇ ਬੈਠੇ ਜੇ ਰਜਿਸਟਰ ਆਪਾਂ ਮੰਨਨੇ ਕਿ ਜਿਸਟਰ ਆ ਤੁਹਾਡੀ ਵੀ ਰਜਿਸਟਰ ਆ ਆਪਾਂ ਜਿਹੜੀ ਰਜਿਸਟਰ ਤੋਂ ਬਗੈਰ ਬੈਠੇ ਆ ਤੁਹਾਡੀ ਰਜਿਸਟ੍ਰੇਸ਼ਨ ਹੋਈ ਆ ਸਾਨੂੰ ਵੀ ਜਿਹੜੇ ਜਿਹੜਾ ਜਿਨ੍ਹਾਂ ਦੀ ਆ ਮਾਲਕੀ ਇੱਥੇ ਉਹਨਾਂ ਨੇ ਆ ਦੀ ਰਜਿਸਟ੍ਰੇਸ਼ਨ ਕਰਾਈ ਆ ਰਜਿਸਟ੍ਰੇਸ਼ਨ ਤਾਂ ਹੁੰਦੀ ਆ ਤੇ ਤੁਸੀਂ ਕੈਨਸਲ ਹੋਵੇ ਤਾਂ ਅੱਗੋਂ ਨਵੀਂ ਚੜੇ ਫੇਰ ਕੋਈ ਜਗਾ ਦੀ ਦੋਸਤ ਜਸਨੀ ਮਨਸਾ ਦੇਵ पर एक गल त ए मन्ता नु पूछो जेडे मन्ता जेडे मन्ता ने जेडे मालिक ही है ए ओन्ना ने कैंसिल कराई है ए हुनਾਨੂੰ ਨਹੀਂ ਪਤਾ ਕੀ ओन्ना ਨੇ ਕਿੱਦਾ ਕੈਂਸਲ ਕਰਾਇਆ ਮਨਤਾ ਵੱਲੋਂ ਕੋਈ ਕਲੇਮ ਹੀ ਨਹੀਂ ਕੱਲਾ ਕਲੇਮ ਤੁਹਾਡੇ ਵੱਲੋਂ ਲਾਇਆ ਜਾ ਰਿਹਾ ਵੀ ਤੁਸੀਂ ਤਕੇਸ਼ਾਈ ਤੇ ਗੁੰਡਾ ਤਕੇਸ਼ਾਈ ਕੋਈ ਨਹੀਂ ਪਾਈ ਇੱਥੇ ਸਾਰੇ ਤੁਸੀਂ ਸਟਾਫ ਨੂੰ ਪੁੱਛ ਸਕਦੇ ਏ ਕੀ ਆਪਾਂ ਕਦੀ ਕਹਿਣਾ ਤਕੇਸ਼ਾਈ ਕੀਤੀ ਹੋਵੇ ਜੇ ਅਬ ਤਕੇਸ਼ਾਈ ਕਰਦੇ ਹੋਵੇ ਤਾਂ ਇਹ ਸਟਾਫ ਸਾਰਾ ਤੁਹਾਡੇ ਨਾਲ ਨਾ ਹੋਵੇ ਹਾਂਜੀ ਦਰਗਾਹ ਵੀ ਬਣਾਈ ਹੈ ਦਰਗਾਹ ਕੋਈ ਨਹੀਂ ਬਣਾਈ ਗਈ ਪਾਜੀ ਇੱਥੇ ਦਰਗਾਹ ਹੈਗੀ ਸੀ ਪਹਿਲੋਂ ਦੀ ਇਥੇ ਬਾਬਾ ਜੀ ਆਪ ਬੰਦੇ ਰੇਆ ਉਥੋਂ ਦਾ ਪੈਚ ਵਰਕ ਮਤਲਬ ਕਿ ਕੰਮ ਕਰਵਾਇਆ ਗਿਆ ਵਾ ਮਤਲਬ ਬਣਵਾਈ ਕੋਈ ਨਵੀਂ ਨਹੀਂ ਗਈ ਜੋ ਕਿ ਇਹਨਾਂ ਇਹਨਾਂ ਦੇ ਕਰਨ ਦਾ ਕੰਮ ਸੀ ਉਹ ਆਪਾਂ ਦਾ ਕੀਤਾ ਆ ਕੇ ਕੱਢ ਤੋਂ ਕਰ 5 ਸਾਲਾਂ ਤੋਂ ਧੂਣਾ ਜਿਹੜਾ ਬਾਬਾ ਜੀ ਦੀ ਮਰਿਆਦਾ ਵਾ ਧੂਣਾ ਜਿਹੜਾ 5 ਸਾਲਾਂ ਤੋਂ ਇਹਨਾਂ ਨੇ ਬੰਦ ਕੀਤਾ ਧੂਣਾ ਸਾਹਿਬ ਜਿਹੜਾ ਕਿ ਮੇਨ ਮਰਿਆਦਾ ਹੀ ਉਥੋਂ ਚੱਲਦੀ ਆ ਬੱਬਾ ਜੀ ਜੀ ਅੱਜ 5 ਸਾਲ ਹੋ ਚਲੇ ਇਹਨਾਂ ਨੇ ਧੂਣਾ ਬੰਦ ਕੀਤਾ ਹੈ ਕਿ ਉਹ ਜਿਹੜੀ ਸਾਡੀ ਕਮੇਟੀ ਨੇ ਆ ਕੇ ਆ ਥੋੜੇ ਦਿਨ ਪਹਿਲਾਂ ਧੂਣਾ ਚੇਤਨ ਕਰਾਇਆ ਜੀ ਕੁਪਰੀ ਮਰਿਆਦਾ ਜੀ ਮਰਿਆਦਾ ਨਾਲ ਤੁਹਾਨੂੰ ਉਹਨਾਂ ਵੱਲੋਂ ਕਹਣਾ ਕਿ ਰ ਉਹ ਲਾਤੀ ਤੁਸੀਂ ਕੋਈ ਵੀ ਨਾ ਵੀ ਸਰਕਾਰ ਬਣਾਈ ਗਈ ਹੈ ਨਹੀਂ ਇਹ ذرا ਸਰਾ ਸਰਾ ਝੂਠ ਆ ਇਦਾਂ ਦੀ ਕੋਈ ਗੱਲ ਨਹੀਂ ਇਹਨਾਂ ਕੋ ਆਰੋਪ ਲਗਾਏ ਗਏ ਨੇ ਇਹਨਾਂ ਕੋ ਮੁੰਡਾ ਕਰ ਜਿਹੜੇ ਆਰੋਪ ਲਗਾਏ ਗਏ ਉਸੇ ਬਾਰੇ ਕੀ ਉਹ ਝੂਠ ذرا ਸਰਾ ਸਰਾ ਝੂਠ ਆ ਕਬਜਾ ਕਬਜਾ ਆਪਾਂ ਕੋਈ ਨਹੀਂ ਕੀਤਾ ਜੀ ਇੱਥੇ ਆਨ ਨੂੰ ਬਾਬਾ ਜੀ ਨੇ ਆਨੂੰ ਡਿਊਟੀ ਦੇ ਕੇ ਗਏ ਆ ਬਾਬਾ ਜੀ ਨੇ ਹਾਲੇ ਡਿਊਟੀ ਲਈ ਆ ਕਿ ਤੁਸੀਂ ਦੇਖਣਾ ਕਿਉਂਕਿ ਇਹ ਚੋਰਾਂ ਨੇ ਬਹੁਤ ਹੀ ਜ਼ਿਆਦਾ ਇੱਥੇ ਹੰਤਕ ਮਚਾਤਾ ਵੱਡੇ ਪੱਦਰ ਤੇ ਚੋਰੀਆਂ ਕਰਤੀਆਂ ਇੰਨਾ ਡੰਗਰ ਇੱਥੇ ਘਟਾਤਾ ਤੁਹਾਨੂੰ ਮੈਂ ਰੋਟੀ ਦੱਸਾਂਗਾ ਲੰਗਰ ਘਰ ਦੀ ਸੇਵਾਦਾਰ ਇੱਥੇ ਦਾ ਕੋਈ ਰੋਟੀ ਖਾ ਕੇ ਖ ਜੇਲ੍ਹ ਨਾਲੋਂ ਵੀ ਮਾੜੀ ਰੋਟੀ ਕਹਿੰਦੇ ਆ ਕਿ ਜੇਲ੍ਹ ਨਾਲੋਂ ਵੀ ਮਾੜੀ ਰੋਟੀ ਆ ਅਲਟੀਮੇਟਮ ਦਿੱਤਾ ਇੱਕ ਹਫ਼ਤੇ ਅੰਦਰ ਜੇਕਰ ਸਾਨੂੰ ਉਹਨਾਂ ਨੇ ਵੀ ਕਿਹਾ ਕਿ ਪ੍ਰਬੰਧ ਨਾ ਤਵਾਇਆ ਤਾਂ ਅਸੀਂ ਇੱਥੇ ਖੋਹ ਫੜਤਾਂ ਤੇ ਬਿਠਾਂਗੇ ਬਾਹਰ ਕੰਡਾ ਲਾਵਾਂਗੇ ਭਾਜੀ ਮੈਂ ਤੇ ਪਹਿਲੇ ਕਹਿਣਾ ਵਾ ਭਾਜੀ ਕਿ ਇਹ ਇੱਕ ਵਾਰੀ ਆ ਕੇ ਸਾਡਾ ਸਾਹਮਣਾ ਕਰਨ ਸਾਡੇ ਨਾਲ ਮੂੰਹ ਤੇ ਮੂੰਹ ਹੋਣ ਸੇਵਾਦਾਰਾਂ ਦੇ ਮੂੰਹ ਤੇ ਮੂੰਹ ਤੇ ਮੂੰਹ ਆਣ ਸੇਵਾਦਾਰ ਆਪ ਕਹਿੰਦੇ ਕਿ ਆਪਾਂ ਕਮੇਟੀ ਵਿੱਚ ਵੜਨ ਹੀ ਨਹੀਂ ਦੇਣਾ ਜੇ ਇਥੇ ਵੜਨ ਗਏ ਤੇ ਵੱਡੇ ਪੱਦਰ ਤੇ ਇਥੇ ਕਹਿੰਦੇ ਕਿ ਆਪਾਂ ਕਲੇਸ਼ ਕਰਾਂਗੇ ਆਪਾਂ ਸੜਕਾਂ ਦੇ ਉੱਤਰ ਆਵਾਂਗੇ ਸਾਰਾ ਸੰਤ ਸਮਾਜ ਨਾਲ ਆ ਸਾਰੇ ਇਲਾਕੇ ਦੇ ਕਾਉਂਸਲਰ ਨਾਲ ਆ ਇਲਾਕੇ ਦੇ ਜਿੰਨੇ ਵੀ ਮੋਤਬਰ ਬੰਦੇ ਸਾਡੇ ਨਾਲ ਆ ਸਾਰੇ ਜਿਹੜੇ ਮੱਲੇ ਦੀ ਇਹ ਇਹ ਗਊਸ਼ਾਲਾ ਉਹ ਸਾਡੇ ਨਾਲ ਆ ਮਤਲਬ ਕਿ ਸੇਵਾਦਾਰ ਇਹ ਗੱਲ ਕਹਿੰਦੇ ਆ ਕਿ ਜੇ ਇਹ ਕਮੇਟੀ ਨੇ ਇੱਥੇ ਦਖਲ ਅੰਦਾਜ਼ੀ ਕੋਈ ਦਿੱਤੀ ਇੰਨੇ ਵੱਡੇ ਪੱਦਰ ਤੇ ਮਤਲਬ ਕਿ ਪੱਦਰ ਤੇ ਮਤਲਬ ਕਿ ਹੀਰਾ ਸ਼ੇਰੀ ਕਰਨ ਤੋਂ ਬਾਵਜੂਦ ਵੀ ਇੱਥੇ ਆ ਕੇ ਵੜੇ ਤੇ ਆਪਾਂ ਇਹਨਾਂ ਦਾ ਲਿਹਾਜ਼ ਨਹੀਂ ਕਰਾਂਗੇ ਸੇਵਾਦਾਰ ਕਹਿੰਦੇ ਪ੍ਰਸ਼ਾਸਨ ਕਿਉਂ ਨਹੀਂ ਆਪਾਂ ਬਸ 1-2 ਦਿਨਾਂ ਤੱਕ ਪ੍ਰੂਫ ਇਹਨਾਂ ਦੇ ਖਿਲਾਫ ਸਾਰੇ ਇਕੱਠੇ ਹੋ ਗਏ ਆ ਤੇ ਆਪਾਂ ਥੋੜੇ ਦਿਨਾਂ ਤੱਕ ਦੇ ਰਹੇ ਆ ਪ੍ਰੈਸ ਕਾਨਫਰੰਸ ਕਰਨ ਲੱਗੇ ਆ ਜੀ ਸਾਰੇ ਭਰਾਵਾਂ ਨੂੰ ਨਮਸਕਾਰ ਸਾਰੇ ਪ੍ਰੈਸ ਰਿਪੋਰਟਰਾਂ ਨੂੰ ਆਇਆ ਦਾ ਦਿਲੋਂ ਸਤਿਕਾਰ ਕਰਦਾ ਵਾਂ ਤੇ ਇਹ ਗਾਉਂਸ਼ਾਲਾ ਦੇ ਵਿੱਚ ਮੈਂ ਦੀਪਕ ਠਕਰਾਲ ਐਕਸ ਪ੍ਰੈਜ਼ੀਡੈਂਟ ਜੀ ਐਕਸ ਪ੍ਰੈਜ਼ੀਡੈਂਟ ਹੁਣ ਪ੍ਰੈਜ਼ੀਡੈਂਟ ਨਹੀਂ ਆ ਮੈਂ ਪ੍ਰੈਜ਼ੀਡੈਂਟ ਆਫ ਵਿਡਰੋ ਕਰਨਾ ਚਾਹੁੰਦਾ ਸੀ ਕਿਉਂਕਿ ਇਹਨਾਂ ਨੂੰ ਮੈਂ ਸਾਈਨਿੰਗ ਅਥਾਰਟੀ ਵੀ ਐਨਾਨਸ ਕੀਤੀ ਜਗਵਿੰਦਰ ਸਿੰਘ ਨੂੰ ਤੇ ਅਸ਼ਵਨੀ ਕੁਮਾਰ ਨੂੰ ਤੁਹਾਡੀ ਮਨਜ਼ਰ ਸੀ ਕਿ ਇਥੋਂ ਐਕਸ ਪ੍ਰੈਜ਼ੀਡੈਂਟ ਹੋ ਕੇ ਉਸ ਬਾਅਦ ਰਾਹੁਲ ਮਟਨ ਪ੍ਰਧਾਨ ਬਣਨ ਜਾਣੇ ਸੀਗੇ ਰਾਹੁਲ ਮਟੂ ਇੱਕ ਬੜਾ ਹੋਣਹਾਰ ਤੇ ਵਧੀਆ ਬੰਦਾ ਹੈ ਜਿਹੜਾ ਕਿ ਗਊਸ਼ਾਲਾ ਦੀ ਸੇਵਾ ਵਿੱਚ ਹਰ ਵੇਲੇ ਸਭ ਤੋਂ ਅੱਗੇ ਨੰ ਆਂਦਾ ਵੈ ਤੇ ਇਹਨਾਂ ਦਾ ਇੱਕ ਮੰਜਰਾ ਛੋਟਾ ਸਾਈਟ ਅੱਗੇ ਆਂਦਾ ਵੈ ਛੋਟਾ ਭਰਾ ਵੈ ਆਪਣਾ ਤੇ ਇਹਨੇ ਗਊਸ਼ਾਲਾ ਦੇ ਵਿੱਚ ਇਹ ਜਿਹੜੇ ਬੰਦੇ ਕਹਿੰਦੇ ਨੇ ਮੈਂ ਬਹੁਤ ਅਸੀਂ ਸੇਵਾਦਾਰ ਆ ਇਹਨਾਂ ਨੂੰ ਪੁੱਛੋ ਕਿ 100 ਰੁਪਏ ਦੀ ਵੀ ਕਦੀ ਪਰਚੀ ਘਟਾਈ ਹੈ ਮੈਂਬਰਾਂ ਨੇ ਐਸ ਲੜਕੇ ਨੇ 50000 ਰੁਪਇਆ ਹੁਣੇ ਇੱਥੇ ਲਗਾ ਕੇ ਆਪਣੇ ਕੋਲੋਂ ਗਉਂ ਸ਼ਾਲਾ ਦੇ ਵਿੱਚ ਬਾਬਾਈ ਦਾ ਮੰਦਿਰ ਬਣਾਇਆ ਸਭ ਬੜਾ ਵਧੀਆ ਸਤਿਕਾਰ ਸਾਰਿਆਂ ਨੇ ਕੀਤਾ ਹੈ ਸਾਰੇ ਬਾਬਾਈ ਆਏ ਸੀ ਸਾਰਿਆਂ ਨੂੰ ਸਾਰੇ ਸੇਵਾਦਾਰ ਇਹਨਾਂ ਦੇ ਨਾਲ ਹੈ ਮੈਂ ਵੀ ਇਹਨਾਂ ਦੇ ਨਾਲ ਆ ਬਿਲਕੁਲ ਕਿਉਂਕਿ ਉਹ ਬਿਲਕੁਲ ਆਪਣੇ ਆਪ ਸਾਈਨਿੰਗ ਅਥਾਰਟੀ ਉਹਨਾਂ ਨੂੰ ਦਿੱਤੀ ਤੇ ਉਹਨਾਂ ਨੇ ਆਪਣੇ ਆਪ ਕਿੰਨੂੰ ਚੈੱਕ ਕਰਦੇ ਕਿੰਨੂੰ ਨਹੀਂ ਕਰਦੇ ਮੈਂ ਐਸ ਐਚਓ ਡੀ ਡਿਵੀਜ਼ਨ ਨੂੰ ਉਹਨਾਂ ਦੇ ਖਿਲਾਫ ਕੰਪਲੇਂਟ ਵੀ ਦਿੱਤੀ ਹੋਈ ਹੈ ਸੀਪੀ ਸਾਹਿਬ ਨੂੰ ਵੀ ਦੱਸਿਆ ਹੋਇਆ ਹੈ ਕਿ ਭਈ ਇਹ ਜਿਹੜੀ ਕਮੇਟੀ ਹੈ ਇਹਦੇ ਨਾਲ ਮੈਂ ਨਹੀਂ ਰਹਿਣਾ ਚਾਹੁੰਦਾ ਇਹ ਬਿਲਕੁਲ ਮੇਰੇ ਨਾਲ ਸਾਥ ਨਹੀਂ ਦਿੰਦੇ ਕਿ ਤੁਹਾਨੂੰ ਕੱਢਿਆ ਸੀ ਜੇ ਤੁਸੀਂ ਵਿਰੋਧ ਕਰਕੇ ਕਿ ਤੁਸੀਂ ਫੰਡਾਂ ਵਿੱਚ ਉਹਨਾਂ ਨੇ ਕੋਈ ਹਸਾਬ-ਤਾਬ ਮੰਗਿਆ ਨਹੀਂ ਦਿੱਤਾ ਤੁਸੀਂ ਮੈਂ ਬਿਲਕੁਲ ਉਹ ਸਾਰੇ ਫੰਡਾਂ ਦਾ ਜਿਹੜਾ ਹਸਾਬ-ਤਾਬ ਹੈ ਉਹ ਜਿਹੜਾ ਇਹਨਾਂ ਦਾ ਫੰਡਸ ਹੈਗੇ ਮੇਰੇ ਕੋਲ ਤਾਂ ਸਾਈਨਿੰਗ ਥੋਟ ਹੀ ਨਹੀਂ ਕੀ ਮੈਂ ਕਿਹੜੇ ਫੰਡ ਵਿੱਚ ਉਥੇ ਯੂਜ਼ ਕਰ ਸਕਣਾ ਜੇ ਨਾ ਕੋਈ ਸਾਈਨਿੰਗ ਥੋਟ ਇਹ ਫੰਡ ਕੋਈ ਘੜਾ ਸਕਦੇ ਮੈਂ ਤਾਂ ਕਢਾਈ ਨਹੀਂ ਸਕਦਾ ਕੋਈ ਜੇ ਮੈਨੂੰ ਮੈਟਰ ਹੀ ਹੋਇਆ ਤੁਹਾਨੂੰ ਕੱਢਿਆ ਕੱਢ ਦੇ ਮੈਨੂੰ ਇਹਨਾਂ ਨੇ ਕਿਹਾ ਸੀ ਕਿ ਭਈ ਪਹਿਲੋ ਕਿਸੇ ਗੱਲ ਤੇ ਝਗੜਾ ਹੋਇਆ ਸੀ ਸ਼ੌਕਗਾਂ ਸ਼ਾਲਾ ਦੇ ਵਿੱਚ ਉਸ ਕਾਰਨ ਇਹਨਾਂ ਨੇ ਕਿਹਾ ਜੀ گاਉਂਸ਼ਾਲਾ ਦੇ ਵਿੱਚ ਜਿਹੜਾ ਹੈਗਾ ਵੈ ਇਹ ਸਾਰਾ ਮੈਂ ਕਹਾਂ ਜੀ ਮੈਂ ਝਗੜਾ ਨਹੀਂ ਕਰਨਾ ਚਾਹੁੰਦਾ ਮੈਨੂੰ ਕੋਈ ਲੋੜ ਨਹੀਂ ਮੈਂ ਨਹੀਂ ਪ੍ਰੈਜ਼ੀਡੈਂਟ ਬੰਨਾ ਚਾਹੁੰਦਾ ਤੇ ਇਹਨਾਂ ਨੇ ਕਿਹਾ ਜੀ ਅਨਿਲ ਕੁਮਾਰ ਨੂੰ ਪ੍ਰੈਜ਼ੀਡੈਂਟ ਬਣਾ ਦਿਓ ਮੈਂ ਕਹਾ ਇਸ ਤਰ੍ਹਾਂ ਨਹੀਂ ਤੁਸੀਂ ਇਹਨਾਂ ਮਤਾ ਪਾਸ ਕੀਤਾ ਸੀ ਅਸੀਂ ਮੇਰਾ ਝਗੜਾ ਇੱਥੇ ਹੋਇਆ ਮਤਾ ਪਾਸ ਕੀਤਾ ਸੀ ਕਿ ਸਾਡੇ ਚਾਰਾਂ ਦੇ ਮਰਜ਼ੀ ਦੇ ਬਗੈਰ ਰਵੀ ਨੰਦਾ ਅਸ਼ਵਨੀ ਕੁਮਾਰ ਜਗਵਿੰਦਰ ਸਿੰਘ ਤੇ ਦੀਪਕ ਠਕਰਾਲ ਜਦੋਂ ਮੈਂ ਪ੍ਰੈਜ਼ੀਡੈਂਟ ਸੀ ਮਤਾ ਪਾਸ ਹੋਇਆ ਕਿ ਜਿਹੜੇ ਕੀ ਮੈਂਬਰ ਪਾਏ ਜਾਣਗੇ ਨਵੇਂ ਉਹ ਸਾਡੇ ਸਾਰਿਆਂ ਦੀ ਮਰਜ਼ੀ ਨਾਲ ਪਾਏ ਜਾਣਗੇ ਸਾਡੇ 22 ਮੈਂਬਰ ਸੀ ਸਾਡੇ 22 ਮੈਂਬਰ ਸੀ ਪਰ ਉਹ ਕਹਿੰਦੇ 22 ਦੇ 22 ਦੇ ਬਾਅਦ ਕਿੰਨੇ ਮੈਂਬਰ ਉਹ ਉਹਨਾਂ ਦੇ ਨਾਲ ਨਹੀਂ ਪਰ ਤੁਸੀਂ ਇਕੱਲੇ ਉਹ ਮੇਰੀ ਗੱਲ ਤਾਂ ਸੁਣੋ ਜਿਹੜਾ ਮਤਾ ਪਾਸ ਹੋਇਆ ਸੀ ਉਹ ਮਤਾ ਇਹਨਾਂ ਨੇ ਗੈਪ ਕਰਤਾ ਇਹ ਇਹ ਕੁਛ ਗਿੱਚ ਕੀਤੀ ਜਾਵੇ ਜਿਹੜੇ ਬੰਦੇ ਆ ਨੇ ਲਿਖਿਆ ਸੀ ਇੱਥੇ ਸਿਮਰਨ ਕੌਰ ਜਿਹੜੀ ਆਪਣਾ ਅਕਾਊਂਟ ਮੈਨੇਜਰ ਸੀ ਉਹਨੇ ਮਤਾ ਲਿਖਿਆ ਸੀ ਮੈਂ ਸਾਈਨ ਕੀਤੇ ਸੀ ਐਨ ਐ ਆਪਣਾ ਰਵੀ ਨੰਦਾ ਨੇ ਸਾਈਨ ਕੀਤੇ ਸੀ ਤੇ ਕਹਿੰਦਾ ਹੈ ਪ੍ਰੂਫ ਉਹ ਪ੍ਰੂਫ ਦੇਗਾ ਜਿਹੜਾ ਉਹ ਲੈ ਗਏ ਮੇਰੇ ਕੋਲ ਉਹ ਕਾਗਜ਼ ਕਨਫਿਡੈਂਸ਼ੀਅਲ ਕਿ ਭਈ ਇਹ ਆਪਣਾ ਜਗਵਿੰਦਰ ਸਿੰਘ ਕੋਲ ਅਸ਼ਵਨੀ ਕੁਮਾਰ ਕੋਲ ਸਾਈਨ ਕਰਾ ਕੇ

ਮਾਰੇ ਪੁਲਿਸ ਨੂੰ ਤਾਂ ਮੈਂ ਕੰਪਲੇਨਟ ਦਿੱਤੀ ਹੀ ਐ ਐਸਐਚਓ ਡੀ ਡਿਵੀਜ਼ਨ ਜੋ ਕੋਲ ਜਾ ਕੇ ਐਸਐਚਓ ਸਾਹਿਬ ਕੋ ਤੁਸੀਂ ਪੁੱਛ ਸਕਦੇ ਹੋ ਕਿ ਮੈਂ ਕੰਪਲੇਨਟ ਦਿੱਤੀ ਹੈ ਕਿ ਇਹਦਾ ਹਿਸਾਬ ਲਿੱਤਾ ਜਾਵੇ ਜਦੋਂ ਮੈਂ ਇੱਥੇ ਪ੍ਰੈਜ਼ੀਡੈਂਸੀ ਮੈਂ ਆਊਟ ਆਫ ਸਟੇਸ਼ਨ ਗਿਆ ਸੀ 28 ਲੱਖ ਰੁਪਏ ਬੈਲੈਂਸ ਸੀ ਜਦੋਂ ਮੈਂ ਆਇਆ ਤੇ 14 ਲੱਖ ਰੁਪਏ ਬੈਲੈਂਸ ਸੀ ਮੈਂ ਸਰਵੈਨਾਂ ਕੋਲ ਹਿਸਾਬ ਪੁੱਛਿਆ ਸਾਹਿਬ ਪੁੱਛਣ ਤੋਂ ਬਗੈਰ ਤੈਨੂੰ ਮਤੇ ਦਾ ਹੋਇਆ ਕਿ ਬਈ ਤੁਸੀਂ ਮਤਾ ਪਾਇਆ ਤੁਸੀਂ ਆਪਣੇ ਮੈਂਬਰ ਕਿਸਰਾ ਪਾ ਲੇ ਮੇਰੇ ਮੈਂਬਰ ਕਿਉਂ ਨਹੀਂ ਪਾਏ ਇਸ ਗੱਲ ਤੋਂ ਮੇਰਾ ਇਹਨਾਂ ਨਾਲ ਵਿਰੋਧ ਹੋਇਆ ਉਸ ਵੇਲੇ ਮੈਂ ਕਹਿੰਦੀ ਤੁਹਾਡੇ ਨੰਦਾ ਜੀ ਉਥੇ ਆਫਿਸ ਦੇ ਵਿੱਚ ਇਹ ਸਾਰੀ ਗੱਲਬਾਤ ਹੋਈ ਤੇ ਇਹ 100 ਖਾਦੀ ਮੈਂ ਇਹਨਾਂ ਨੇ ਕਿਸੇ ਨੇ 100 ਨਹੀਂ ਖਾਦੀ ਤੇ ਜਗਰਿੰਦਰ ਸਿੰਘ ਨੇ ਕਿਹਾ ਸਾਈਨ ਤਾਂ ਮੈਂ ਕੀਤੇ ਹੀ ਪਰ ਮੈਨੂੰ ਯਾਦ ਨਹੀਂ ਅਸ਼wini ਗੋਆਨੇ ਨੇ ਕਿਹਾ ਸਾਈਨ ਮੈਂ ਕੀਤੇ ਸੀ ਮੈਨੂੰ ਯਾਦ ਨਹੀਂ ਮੈਂ ਕਿਹਾ ਤੁਹਾਨੂੰ ਇਹ ਨਹੀਂ ਯਾਦ ਕਰੇ ਮਤੇ ਤੇ ਸਾਈਨ ਕੀਤੇ ਸੀ ਤੁਸੀਂ ਮਤਲਬ ਰੋਲਾ ਸਾਰਾ ਇਹ ਆ ਉਹ ਘਰ ਤੇ ਫੰਡਾਂ ਦਾ ਦੁਰਵਰਯੋਗ ਲਾਉਂਦੇ ਆ ਰੋਗ ਤੁਸੀਂ ਉਹਨਾਂ ਦੇ ਲਾ ਰਹੇ ਹੋ ਬਿਲਕੁਲ ਫੰਡਸ ਮੈਂ ਮੇਰੇ ਕੋਲ ਸਾਈਨਿੰਗ ਥੋੜੀ ਨਹੀਂ ਗਈ ਸੱਜਦੇ ਕੋ ਸਾਈਨਿੰਗ ਥੋੜੀ ਫੰਡਸ ਉਹ ਹੀ ਵਿਡਰਾਓ ਕਰਾ ਸਕਦਾ ਮੇਰੇ ਕੋਲ ਕੋਈ ਸਾਈਨਿੰਗ ਥੋਟ ਨਹੀਂ ਕੀ ਨਾ ਮੈਂ ਫਨਜ਼ਾ ਮੈਨੂੰ ਪਤਾ ਹੈ ਤੇ ਨਾ ਕਿਸੇ ਗੱਲ ਦੀ ਤੇ ਇਹ ਫਨਜ਼ਾ ਦਾ ਸਾਬ ਉਹ ਦੇਣਗੇ ਇੱਕ ਗੱਲ ਕਲੀਅਰ ਕਰੋ ਜਿਹੜੇ ਮਹੰਤ ਨੇ ਗੱਦੀ ਵਾਲੇ ਉਹ ਕਿਸੇ ਵੀ ਕਮੇਟੀ ਨੂੰ ਹਟਾ ਕੇ ਦੂਜੀ ਕਮੇਟੀ ਨੂੰ ਕਾਬੂ ਕਰਵਾ ਸਕਦੇ ਉਹਨਾਂ ਕੋਲ ਪਾਵਰ ਹੈਗੀ ਹੈ ਦੇਖੋ ਜੀ ਬਿਲਕੁਲ ਪਾਵਰ ਹੈਗੀ ਹੈ ਬਿਲਕੁਲ ਪਾਵਰ ਕਿਉਂਕਿ ਇਹ ਮਹੰਤਾਂ ਦੀ ਗੱਦੀ ਹੈ ਇਹਦੇ ਵਿੱਚ ਕਮੇਟੀ ਦਾ ਵੈਸੇ ਦਾ ਐਸਾ ਟਰਸਟ ਬੰਦਾ ਵੈ ਇਹ ਕਮੇਟੀ ਦਾ ਆਪਣੇ ਨਾਂ ਨੂੰ ਹੀ ਬਣਾਈ ਜਾਂਦੇ ਕਮੇਟੀ ਦਾ 4 ਸਾਲ ਤੋਂ ਰੀਨਿਊ ਨਹੀਂ ਹੋਈ ਆ ਰੋਨਰ ਲੇਟਸ ਹੁਣ ਕਰਾਈਏ ਇਹ ਹੁਣ ਕਰਾਈਏ ਲੇਟਸ ਹੁਣ ਕਰਾਈਏ ਟਰਸਟ ਵੀ ਰੀਨਿਊ ਟਰਸਟ ਜਿਹੜਾ ਹੈ ਉਹ ਵੀ ਆਪਣਾ ਪੂਰਾ ਜਿਹੜਾ ਰਜਿਸਟ੍ਰੇਸ਼ਨ ਹੋਈ ਹੈ ਜੀ ਟਰਸਟੀ ਵੀ ਉਹ ਦੱਸੋ ਨਾ ਕਿਉਂਕਿ ਉਹ ਕਹਿੰਦੇ ਜਬਰਨ ਨਾ ਤੁਹਾਡੇ ਕੋਲ ਅਧਿਕਾਰ ਹੈਗੇ ਐਸੇ ਵਿੱਚ ਤੋਂ ਪ੍ਰਬੰਧ ਦੇਖਣ ਦੇ ਹਾਂਜੀ ਬਿਲਕੁਲ ਅਧਿਕਾਰ ਹੈਗੇ ਬਿਲਕੁਲ ਅਧਿਕਾਰ ਹੈਗੇ ਜੇ ਟਰਸਟ ਜਿਹੜਾ ਰਜਿਸਟਰਡ ਟਰਸਟ ਹੈ ਤੇ ਅਧਿਕਾਰ ਹੈਗੇ ਤਾਂ ਹੀ ਸੀ ਬੈਠੇ ਆ ਸਾਡੇ ਕੋਲ ਆ ਕੇ ਅਮਨੇ ਸਾਹਮਣੇ ਸਾਡੇ ਨਾਲ ਬਾਈਡ ਕਰਨ ਸਾਹਮਣੇ ਕਰਨ ਹੈ ਜੀ ਜਿਹੜੀ ਫਰਮ ਹੈ ਹਾਂ ਜੀ ਬਿਲਕੁਲ ਲੱਗੀ ਹੈ